ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤਾਂ ਦੱਸ ਦਈਏ ਕਿ ਅੱਜ ਦਿਨ ਐਤਵਾਰ ਦੇ ਦਿਨ ਜੋ ਸੰਗਤ ਦਾ ਠਾਠਾਂ ਮਾਰਦਾ ਇਕੱਠ ਗੁਰੂ ਘਰ ਵਿਖੇ ਨਤਮਸਤਕ ਹੋਣ ਲਈ ਪਹੁੰਚਦਾ ਹੈ, ਤਾਂ ਉੱਥੇ ਚੁਪਹਿਰਾ ਸਾਹਿਬ ਵੀ ਕੱਢਦੇ ਨੇ, ਜਪਜੀ ਸਾਹਿਬ ਦਾ ਪਾਠ ਜੋ ਆ, ਨਾਮ ਜਾਪ ਜੋ ਕਰਦੇ ਨੇ, ਤਾਂ ਉੱਥੇ ਹੀ ਕਿਤੇ ਨਾ ਕਿਤੇ ਗਰਮੀ ਦਾ ਜਿਹੜਾ ਕਹਿਰ ਆ, ਉਹ ਵੀ ਜੋ ਆ ਬਹੁਤ ਵੱਡੇ ਪੱਧਰ ਤੇ ਵੱਧ ਰਿਹਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰੇ, ਤੁਸੀਂ ਵੇਖ ਸਕਦੇ ਹੋ ਕਿ ਗਰਮੀ ਦਾ ਕਹਿਰ ਵਧਣ ਤੋਂ ਬਾਅਦ ਵੀ ਜੋ ਸੰਗਤ ਦਾ ਇਕੱਠ ਆ, ਉਹ 'ਚ ਬਿਲਕੁਲ ਵੀ ਜਿਹੜਾ ਫਰਕ ਨਾ ਹੋਣ ਦੇ ਕਾਰਨ ਜੋ ਆ ਸੰਗਤ ਜੋ ਆ ਬੜੇ ਵੱਡੇ ਪੱਧਰ ਤੇ ਜੋ ਅੱਜ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਆ। ਤਾਂ ਉੱਥੇ ਹੀ ਗਰਮੀ ਦੇ ਕਹਿਰ ਨੂੰ ਵੀ ਕਿਤੇ ਨਾ ਕਿਤੇ ਪਿੱਛੇ ਛੱਡਤਾ ਸੰਗਤ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗਰਮੀ ਦਾ ਕਹਿਰ ਵੱਧਦਾ ਜਾ ਰਿਹਾ, ਉੱਥੇ ਸੰਗਤ ਦਾ ਇਕੱਠ ਵੀ ਵੱਧਦਾ ਜਾ ਰਿਹਾ। ਸਾਡੇ ਨਾਲ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਬਾਣੀ ਚੈਨਲ ਨੂੰ ਜਿੰਨੀਆਂ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇਖ ਰਹੀਆਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਅੱਜ ਆਪਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਖੜੇ ਆ। ਐਤਵਾਰ ਹੋਣ ਕਰਕੇ ਚੁਪਹਿਰਾ ਚੱਲ ਰਿਹਾ ਔਰ ਸੰਗਤ ਦਾ ਜਿਹੜਾ ਰਸ਼ ਆ, ਉਹ ਬਹੁਤ ਜ਼ਿਆਦਾ, ਔਰ ਹਰ ਚੁਪਹਿਰੇ ਤੇ ਸੰਗਤ ਇੰਨੀ ਜ਼ਿਆਦੀ ਆਉਂਦੀ ਆ ਕਿ ਕਹਿਣੀ ਕਥਨੀ ਤੋਂ ਗੱਲ ਬਾਹਰ ਹੋ ਜਾਂਦੀ ਆ। ਅਸੀਂ ਸ਼ੁੱਕਰਵਾਰ ਤੋਂ ਲੱਗ ਪੈਂਦੇ ਆ ਪ੍ਰਬੰਧ ਕਰਨ।
ਹਰ ਜਗ੍ਹਾ ਤੇ ਪੱਖੇ, ਕੂਲਰ, ਚਾਨਣੀਆਂ ਔਰ ਠੰਡੇ ਪਾਣੀ ਦਾ ਪ੍ਰਬੰਧ। ਪਰ ਜਦੋਂ ਸੰਗਤ ਐਤਵਾਰ ਆਉਂਦੀ ਹੈ ਨਾ, ਸਾਡੇ ਸਾਰੇ ਪ੍ਰਬੰਧ ਕੀਤੇ ਫਿੱਕੇ ਪੈ ਜਾਂਦੇ ਆ। ਪਰ ਫਿਰ ਵੀ ਸੰਗਤ ਨੇ ਆਪਣੇ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੰਗਰ ਦਾ ਪ੍ਰਬੰਧ, ਅੰਦਰ ਛਬੀਲਾਂ ਲੱਗੀਆਂ ਹੋਈਆਂ, ਹਰ ਹਰ ਲੋਹੇ ਦੇ ਸਟੈਂਡ ਦੇ ਨਾਲ ਪੱਖਾ ਬੱਧਾ ਹੋਇਆ ਔਰ ਬਾਹਰ ਸੜਕ ਤੇ ਕੂਲਰ ਲੱਗੇ, ਜਿੱਥੇ ਵੀ ਸੰਗਤ ਬੜੀ ਬੜੀ ਦੂਰ ਚ ਲਾਈਨਾਂ ਲਾ ਕੇ ਸੰਗਤ ਖੜੀ ਹੈ ਚੁਪਹਿਰੇ ਵਾਸਤੇ। ਪਰ ਸੰਗਤ ਨੂੰ ਗਰਮੀ ਮਹਿਸੂਸ ਨਹੀਂ ਹੁੰਦੀ। ਪਰ ਅਸੀਂ ਕਹਿੰਦੇ ਆ ਕਿ ਗਰਮੀ ਬਹੁਤ ਜ਼ਿਆਦਾ, ਜੂਨ ਦਾ ਮਹੀਨਾ ਚੱਲ ਰਿਹਾ, ਪਰ ਸੰਗਤ ਗੁਰੂ ਮਹਾਰਾਜ ਬਾਬਾ ਦੀਪ ਸਿੰਘ ਨਾਲ ਇੰਨਾ ਜ਼ਿਆਦਾ ਪਿਆਰ ਕਰਦੀ ਆ, ਐ ਆਰਾਮ ਨਾਲ ਸੰਗਤ ਖੜੀ ਆ। ਸੰਗਤ ਜਿਹੜੀ ਮੱਥਾ ਟੇਕਣ ਵਾਸਤੇ ਆ ਰਹੀ ਹੈ ਲਾਈਨਾਂ 'ਚ ਖੜੀ, ਉਹੀ ਸੰਗਤ ਪੱਖੀਆਂ ਝੱਲੀ ਜਾਂਦੀ ਆ। ਸੰਗਤ ਨੂੰ ਪੱਖੀਆਂ ਝੱਲ ਝੱਲ ਕੇ ਨਾਲ ਨਾਲ ਦਾ ਮੱਥਾ ਟੇਕਣ ਵਾਸਤੇ ਤੁਰੀ ਜਾਂਦੀ ਆ।
ਕਿਉਂਕਿ ਗਰਮੀ ਦਾ ਕਹਿਰ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੈਗਾ ਜੀ। ਇਸ ਵਕਤ ਵੀ ਜੋ ਗੁਰੂ ਨਗਰੀ ਦੀ ਗੱਲ ਕਰ ਲਈਏ ਤਾਂ ਗਰਮੀ 45 ਡਿਗਰੀ ਤੋਂ ਵੀ ਵੱਧ ਕੇ ਹੈਗੀ ਆ। ਤਾਂ ਡਾਕਟਰਾਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਜਿਹਨੂੰ ਕੰਮ ਨਹੀਂ ਹੈਗਾ ਉਹ ਘਰੋਂ ਬਾਹਰ ਨਾ ਨਿਕਲੇ, ਬਹੁਤ ਜ਼ਿਆਦਾ ਗਰਮੀ ਆ, ਲੂ ਬਹੁਤ ਜ਼ਿਆਦਾ ਆ। ਤਾਂ ਕਿਵੇਂ ਵੇਖਦੇ ਹੋ, ਸੰਗਤ ਇਹ ਚੀਜ਼ ਦੀ ਪਰਵਾਹ ਨਹੀਂ ਕਰ ਰਹੀ?
ਬਿਲਕੁਲ ਜੀ, ਬਿਲਕੁਲ। ਗਰਮੀ ਜਿਹੜੀ ਵਾਕਈ 45 ਡਿਗਰੀ ਤੋਂ ਉੱਪਰ ਆ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ 10 ਤਰੀਕ ਨੂੰ ਸ਼ਹੀਦੀ ਦਿਹਾੜਾ ਬੀਤ ਕੇ ਗਿਆ, ਪਰ ਸੰਗਤ ਗੁਰੂ ਨਾਲ ਇੰਨਾ ਪਿਆਰ ਕਰਦੀ ਆ, ਬਾਬਾ ਦੀਪ ਸਿੰਘ ਨਾਲ ਇੰਨਾ ਪਿਆਰ ਕਰਦੀ ਆ ਕਿ ਉਹ ਗਰਮੀ ਦੀ ਪਰਵਾਹ ਨਹੀਂ ਕਰਦੀ। ਗਰਮੀ ਦੀ ਨਾ ਪਰਵਾਹ ਕਰਦੇ ਹੋਏ ਰਾਤ ਤੁਸੀਂ ਤੇ ਇਹ ਦਿਨ ਦਾ ਸਮਾਂ ਨਾ ਜੀ, ਰਾਤ ਨੂੰ ਵੀ ਚੁਪਹਿਰਾ ਹੁੰਦਾ, ਰਾਤ ਨੂੰ ਵੀ ਸੰਗਤ ਏਦਾਂ ਹੀ ਹੁੰਦੀ। ਜਿੱਦਾਂ ਦਿਨੇ ਐਤਵਾਰ ਸੰਗਤ ਆ, ਏਦਾਂ ਹੀ ਸੰਗਤ ਰਾਤ ਨੂੰ ਆ। ਥੱਲੇ ਵੀ ਟੋਟਲ ਪਾਰਕਾਂ ਭਰੀਆਂ, ਬਾਹਰ ਸੜਕਾਂ ਭਰੀਆਂ, ਹੱਦ ਤੋਂ ਜਿੰਨੀ ਕੋਸ਼ਿਸ਼ ਹੁੰਦੀ ਜਾਂਦੀ ਆ, ਸਾਰੀ ਪ੍ਰਬੰਧ ਕੀਤਾ ਸੰਗਤ ਦੀਆਂ ਚਾਨਣੀਆਂ, ਪੱਖੇ, ਜਲ ਦਾ ਪ੍ਰਬੰਧ, ਪਰ ਸੰਗਤ ਗਰਮੀ ਦੀ ਪਰਵਾਹ ਨਾ ਕਰਦੀ ਹੋਈ ਬਾਬਾ ਦੀਪ ਸਿੰਘ ਦੇ ਘਰ ਨਤਮਸਤਕ ਹੋਣ ਵਾਸਤੇ ਆਉਂਦੀ ਆ। ਬਹੁਤ ਵੱਡੀ ਗੱਲ ਹੈ ਜੀ।
ਕਿੰਨੇ ਕੁ ਜੇਕਰ ਪ੍ਰਬੰਧਾਂ ਦੀ ਗੱਲ ਕਰ ਲਈਏ ਤਾਂ ਜਿੱਥੇ ਮੌਸਮ ਦੀ ਵੀ ਗੱਲ ਕਰੀਏ ਤਾਂ ਮੌਸਮ ਨੂੰ ਵੇਖ ਕੇ ਪ੍ਰਬੰਧ ਵੀ ਕੀਤੇ ਜਾਂਦੇ ਉਸ ਮੁਤਾਬਕ ਕਿ ਜੇ ਮੌਸਮ ਗਰਮ ਹੈ ਤਾਂ ਪੱਖੇ ਜਾਂ ਠੰਡੇ ਮਿੱਠੇ ਜਲ ਦੀ ਸੇਵਾ ਵੀ ਜਿਹੜੀ ਆ ਕੀਤੀ ਜਾਂਦੀ ਆ। ਤਾਂ ਇਹ ਦਿਨਾਂ ਦੇ ਵਿੱਚ ਖਾਸ ਪ੍ਰਬੰਧ ਕੀ ਕੀਤੇ ਗਏ ਨੇ?
ਖਾਸ ਪੰਜ ਪ੍ਰਭਾਜੀ, ਜਿਵੇਂ ਹੁਣ ਆਹ ਮਹੀਨਾ ਜੂਨ ਦਾ ਚੱਲ ਰਿਹਾ ਹੈ, ਠੰਡੇ ਮਿੱਠੇ ਜਲ ਦਾ ਪ੍ਰਬੰਧ ਕੀਤਾ ਗਿਆ, ਬਰਫ਼ ਦਾ ਪ੍ਰਬੰਧ ਕੀਤਾ ਗਿਆ, ਹਰ ਜਗ੍ਹਾ ਤੇ ਚਾਨਣੀ ਲਾਈ ਗਈ ਆ, ਹਰ ਜਗ੍ਹਾ ਤੇ ਕੂਲਰ ਲਾਏ ਗਏ, ਪੱਖੇ ਲਾਏ ਗਏ ਆ। ਜਿੱਥੇ ਸੰਗਤ ਸੜਕ ਤੇ ਬੈਠਦੀ ਆ, ਸੜਕ ਤੇ ਚਾਨਣੀਆਂ ਲੱਗੀਆਂ ਹੋਈਆਂ, ਇਹੀ ਸਾਰੇ ਦਾ ਪ੍ਰਬੰਧ ਕੀਤੇ ਹੋਏ ਸੰਗਤ ਦੇ।
ਠਾਠਾ ਮਾਰਦਾ ਇਕੱਠ ਹੈਗਾ ਸੰਗਤ ਦਾ ਪਹੁੰਚ।
ਠਾਠਾ ਮਾਰਦਾ ਇਕੱਠ ਆਪ ਜੀ ਦੇਖ ਰਹੇ ਹੋ ਜੀ, ਇਹ ਸੰਗਤ ਇੰਨੀ ਜ਼ਿਆਦਾ ਗਰਮੀ ਹੈ, ਸੰਗਤ ਲਾਈਨਾਂ ਲਾ ਕੇ ਕਿੱਦਾਂ ਖੜੀ ਆ। ਆਪ ਜੀ ਅੰਦਰ ਵੀ ਘੁੰਮ ਕੇ ਆਇਓ, ਅੰਦਰ ਵੀ ਚਾਰ ਚਫੇਰਾ ਜਿੱਥੇ ਲੈਂਟਰ ਪਿਆ ਬਾਬਿਆਂ ਦਾ, ਉਹਦੇ ਉੱਤੇ ਚਾਨਣੀਆਂ ਲੱਗੀਆਂ, ਪਰ ਠਾਠਾ ਮਾਰਦਾ ਸੰਗਤ ਦਾ ਇਕੱਠ ਜਿਹੜਾ ਉਹ ਬੈਠਾ ਹੈ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦਾ ਜਿਹੜਾ ਠਾਠਾ ਮਾਰਦਾ ਇਕੱਠ ਅੱਜ ਗੁਰੂ ਘਰ ਵਿਖੇ ਹਰ ਇਤਵਾਰ ਦੇ ਦਿਨ ਜੋ ਆ ਵੇਖਣ ਨੂੰ ਮਿਲਦਾ। ਬਹੁਤ ਹੀ ਵੱਡੇ ਪੱਧਰ ਦੇ ਉੱਤੇ ਜੋ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੀ ਆ ਤਾਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਆ। ਤਾਂ ਉੱਥੇ ਹੀ ਗਰਮੀ ਦਾ ਕਹਿਰ ਵੀ ਦਿਨੋਂ ਦਿਨ ਵੱਧਦਾ ਜਾ ਰਿਹਾ। ਹਾਲਾਂਕਿ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਵੀ ਅਲਰਟ ਕੀਤਾ ਗਿਆ, ਅਲਰਟ ਇੰਨਾ ਕੁ ਜ਼ਿਆਦਾ ਕਿ ਕੁਝ ਸ਼ਹਿਰ ਇਹੋ ਜਿਹੇ ਨੇ ਜਿੱਥੇ ਗਰਮੀ ਬਹੁਤ ਵੱਡੇ ਪੱਧਰ ਦੇ ਉੱਤੇ ਵੱਧ ਰਹੀ ਆ, ਤਾਂ ਜਿਸ ਦੇ ਵਿੱਚ ਗੁਰੂ ਨਗਰੀ ਵੀ ਸ਼ਾਮਲ ਹੈ। ਤਾਂ ਕਿਵੇਂ ਵੇਖਦੇ ਹੋ ਕਿ ਸੰਗਤ ਨੂੰ ਇਹ ਚੀਜ਼ ਦਾ ਅਸਰ ਹੈਗਾ?
ਭਾਜੀ, ਮੈਂ ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ ਨਾ, ਸੰਗਤ ਆਪਣੇ ਗੁਰੂ ਨਾਲ ਇੰਨਾ ਪਿਆਰ ਕਰਦੀ ਆ, ਤੇ ਇਸ ਕਰਕੇ ਸੰਗਤ ਗੁਰੂ ਘਰ ਆਉਣ ਵਾਸਤੇ ਗਰਮੀ ਦੀ ਪਰਵਾਹ ਨਹੀਂ ਕਰਦੀ। ਉਹਨਾਂ ਨੂੰ ਜਲ ਮਿਲੇ ਜਾਂ ਨਾ ਮਿਲੇ, ਛਾਂ ਮਿਲੇ ਜਾਂ ਨਾ ਮਿਲੇ, ਸੰਗਤ ਜ਼ਰੂਰ ਬਾਬਾ ਦੀਪ ਸਿੰਘ ਦੇ ਲਾਈਨਾਂ 'ਚ ਲੱਗ ਕੇ ਸੰਗਤ ਦਰਸ਼ਨ ਕਰਦੀ ਹੈ। ਸੰਗਤ ਗੁਰੂ ਘਰ ਆਉਣ ਵਾਸਤੇ ਗਰਮੀ ਦੀ ਪਰਵਾਹ ਨਹੀਂ ਕਰਦੀ। ਸੜਕਾਂ ਤੇ ਵੀ ਸੰਗਤ ਬੈਠੀ ਆ, ਸੁਲਤਾਨਪੁਰ ਦਰਵਾਜ਼ੇ ਤੱਕ ਸੰਗਤ ਤੁਰ ਕੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਸਾਹਿਬ ਆਉਂਦੀ ਹੈ। ਖੰਡੇ ਵਾਲੇ ਚੌਂਕ ਤੱਕ, ਇੱਧਰ ਪੁਲ ਤੱਕ ਚਾਰ ਚੁਫੇਰੇ ਗੱਡੀਆਂ ਲੱਗੀਆਂ ਔਰ ਸੰਗਤ ਬੈਠੀ ਆ। ਸੰਗਤ ਗਰਮੀ ਦੀ ਪਰਵਾਹ ਨਹੀਂ ਕਰਦੀ, ਕਿਉਂਕਿ ਬਾਬਾ ਦੀਪ ਸਿੰਘ ਨਾਲ ਬਹੁਤ ਸੰਗਤ ਪਿਆਰ ਕਰਦੀ ਹੈ। ਸੰਗਤ ਚੁਪਹਿਰਾ ਕੱਟਣ ਵਾਸਤੇ ਆਉਂਦੀ ਹੈ। ਜੋ ਸੰਗਤ ਬਾਬਾ ਜੀ ਤੋਂ ਮਨੋਂ ਮੰਗਦੀ ਹੈ, ਬਾਬਾ ਜੀ ਮਨੋਕਾਮਨਾ ਪੂਰੀਆਂ ਕਰਦੇ ਆ। ਦਿਨੋਂ ਦਿਨ, ਦਿਨੋਂ ਦਿਨ ਸੰਗਤ ਦੀ ਆਸਥਾ ਵੱਧਦੀ ਆ ਔਰ ਸੰਗਤ ਜਿਆਦੀ ਗੁਰੂ ਮਹਾਰਾਜ ਬਾਬਾ ਦੀਪ ਸਿੰਘ ਨਾਲ ਜੁੜਦੀ ਹੈ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਗੁਰੂ ਘਰ ਦੇ ਵਿੱਚ ਹਰ ਇਤਵਾਰ ਦੇ ਦਿਨ ਜੋ ਵਿਸ਼ੇਸ਼ ਤੌਰ ਦੇ ਉੱਤੇ ਸੰਗਤ ਦਾ ਜੋ ਠਾਠਾਂ ਮਾਰਦਾ ਇਕੱਠ ਗੁਰੂ ਘਰ ਵਿਖੇ ਨਤਮਸਤਕ ਹੁੰਦਾ। ਹਾਲਾਂਕਿ ਗਰਮੀ ਜ਼ਰੂਰ ਵੱਧ ਰਹੀ ਹੈ, ਗਰਮੀ ਦਾ ਕਹਿਰ ਵੱਧ ਰਿਹਾ। ਮੌਸਮ ਵਿਭਾਗ ਵੱਲੋਂ ਵੀ ਅਲਰਟ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਜੋ ਆ ਬਹੁਤ ਵੱਡੇ ਪੱਧਰ ਉੱਤੇ ਵਧਣ ਜਾ ਰਹੀ ਆ। ਪਰ ਉੱਥੇ ਹੀ ਜੇਕਰ ਅਸੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੀ ਗੱਲ ਕਰੀਏ, ਗੁਰਦੁਆਰਾ ਸਾਹਿਬ ਦੀ ਗੱਲ ਕਰੀਏ, ਤਾਂ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਹਰ ਇਤਵਾਰ ਜੋ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੀ ਹੈ ਤੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਆ। ਨਾਲ ਦੀ ਨਾਲ ਜੋ ਚੁਪਹਿਰਾ ਸਾਹਿਬ ਦੇ ਵਿੱਚ ਬਹਿ ਕੇ ਜੋ ਆ ਜਪਜੀ ਸਾਹਿਬ ਦਾ ਪਾਠ ਜਾਂ ਹੋਰ ਵੀ ਜਿਹੜੇ ਗੁਰੂ ਸਾਹਿਬ ਜੀ ਦਾ ਨਾਮ ਵੀ ਧਿਆਉਂਦੇ ਨੇ, ਤਾਂ ਉੱਥੇ ਬਹਿ ਕੇ ਜੋ ਸਿਮਰਨ ਵੀ ਜਿਹੜਾ ਜਾਪ ਕਰਦੀ ਸੰਗਤ ਜੋ ਆ ਦਿਖਾਈ ਦਿੰਦੀ ਆ।